21ਵੀਂ ਸਦੀ ਦੀ ਮੁਕਾਬਲੇਬਾਜ਼ੀ 'ਚ ਚੀਨ ਨਹੀਂ ਅਮਰੀਕਾ ਦੀ ਜਿੱਤ ਹੋਵੇ ਜੀਹਾਂ ਕਮਲਾ ਹੈਰਿਸ ਨੇ ਇਹ ਬਿਆਨ ਦਿੱਤਾ ਗਾਇਆ ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਕਿਹਾ ਕਿ ਜੇਕਰ ਉਹ ਅਮਰੀਕਾ ਦੀ ਰਾਸ਼ਟਰਪਤੀ ਚੁਣੀ ਜਾਂਦੀ ਏ ਤੇ ਉਹ ਯਕੀਨੀ ਬਣਾਏਗੀ ਕਿ 21ਵੀਂ ਸਦੀ ਦੇ ਮੁਕਾਬਲੇ 'ਚ ਚੀਨ ਨਹੀਂ ਸਗੋ ਅਮਰੀਕਾ ਦੀ ਜਿੱਤ ਹੋਵੇ ਅਤੇ ਦੁਨੀਆ ਦੀ ਲੀਡਰਸ਼ਿਪ ਕਰਨ ਦੀ ਉਸ ਦੀ ਭੂਮਿਕਾ ਮਜ਼ਬੂਤ ਹੋਵੇ ਹੈਰਿਸ ਨੇ ਨਵੰਬਰ ਚ ਹੋਣ ਵਾਲੀ ਰਾਸ਼ਟਰਪਤੀ ਅਹੁਦੇ ਦੀ ਚੋਣ ਚ ਡੈਮੋਕ੍ਰੇਟਿਕ ਪਾਰਟੀ ਦੀ ਉਮੀਦਵਾਰ ਵੀਰਵਾਰ ਰਾਤ 10ਵੀਂ ਤੋਰ ਤੇ ਪ੍ਰਵਾਨ ਕਰ ਲਈ ਹੈ ਕਿ ਚੋਣਾਂ ਚ ਹੈਰੀ ਸਤੇ ਦੀ ਪਬਲਿਕਨ ਪਾਰਟੀ ਦੇ ਉਮੀਦਵਾਰ ਅਤੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦਰਮਿਆਨ ਸਖਤ ਟੱਕਰ ਹੈ ਭਾਰਤੀ ਅਫਰੀਕੀ ਮੂਲ ਦੀ ਹੈਰਿਸ ਨੇ ਸ਼ਿਕਾਗੋ ਚ ਡੈਮੋਕ੍ਰੇਟਿਕ ਨੈਸ਼ਨਲ ਕਨਵੈਨਸ਼ਨ ਦੌਰਾਨ ਉਮੀਦਵਾਰੀ ਪ੍ਰਵਾਨ ਕੀਤੀ ਤੇ ਇਸ ਦੇ ਨਾਲ ਹੀ ਉਪ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਬਣਨ ਲਈ ਡੈਮੋਕ੍ਰੇਟਿਡ ਪਾਰਟੀ ਦੀ ਦੂਜੀ ਪਹਿਲੀ ਮਹਿਲਾ ਗੂ ਬਣੀ ਹੈਰਿਸ ਅਮਰੀਕਾ ਦੇ ਰਾਸ਼ਟਰਪਤੀ ਅਹੁਦੇ ਲਈ ਕਿਸੇ ਪ੍ਰਮੁੱਖ ਪਾਰਟੀ ਦੀ ਉਮੀਦਵਾਰ ਬਣਨ ਵਾਲੀ ਪਹਿਲੀ ਭਾਰਤੀ ਅਮਰੀਕੀ ਅਤੇ ਅਜੇ ਹੀ ਪਹਿਲੀ ਗੈਰ ਗੋਰੀ ਮਹਿਲਾ ਹਨ ਸ਼ਿਕਾਗੋ ਦੇ ਯੂਨਾਈਟਿਡ ਸੈਂਟੇ ਚ ਉਮੀਦਵਾਰੀ ਪ੍ਰਵਾਨ ਕਰਨ ਲਈ ਮੰਚ ਤੇ ਆਈ ਹੈਰਿਸ ਨੇ ਕਿਹਾ ਕਿ ਉਹ ਮੌਕਾ ਆਧਾਰਿਤ ਅਜਿਹੀ ਅਰਥ ਵਿਵਸਥਾ ਬਣਾਏਗੀ ਜਿੱਥੇ ਹਰ ਕਿਸੇ ਨੂੰ ਮੁਕਾਬਲਾ ਕਰਨ ਅਤੇ ਸਫਲ ਹੋਣ ਦਾ ਮੌਕਾ ਮਿਲੇਗਾ ਜੀ ਹਾਂ ਤੁਹਾਨੂੰ ਦੱਸਤੀ ਹੋਂ ਵਾਲੇ ਸਮੇਂ ਦੇ ਵਿੱਚ ਜਿਹੜੀ ਇਲੈਕਸ਼ਨਾਂ ਗਿਆ ਗਿਆ ਅਮਰੀਕਾ ਦੀਆਂ ਜਿੱਥੇ ਕੀ ਇੱਕ ਜ਼ਬਰਦਸਤ ਟੱਕਰ ਜੜੇਗੀ ਆ ਉਹ ਕਮਲਾ ਹੈਰਿਸ ਤੇ ਡੋਨਲਡ ਟਰੰਪ ਦੇ ਵਿੱਚ ਹੋਣ ਜਾ ਰਹੀ ਹੈ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਕਮਲਾ ਹੈਰਿਸ ਨੂੰ ਵੀ ਪਿਆਰ ਕਰਦੇਗੇ ਤੁਹਾਨੂੰ ਦੱਸਤੀ ਕਮਲਾ ਹੈਰਿਸ ਵੀ ਸ਼ਾਪ ਕਾ ਜਿਹੜੀ ਗਈ ਆ ਉਪਰਾਸ਼ਟਪਤੀ ਰਹਿ ਚੁੱਕੀ ਗਈ ਆ ਕਿਉਂਕਿ ਉਹਨੇ ਪਹਿਲੋਂ ਉਪਰਾਸ਼ਟਪਤੀ ਦੀੜੀ ਗਿਆ ਉਹ ਚੋਣ ਲੜ ਕੇ ਉਪਰਾਸ਼ਟਪਤੀ ਦੇ ਅਹੁਦੇ ਤੇ ਲਗਾਤਾਰ ਬਰਕਰਾਰ ਰਹੀ ਆ ਹੁਣ ਰਾਸ਼ਟਰਪਤੀ ਚੋਣਾਂ ਲੜਨ ਜਾ ਰਹੀ ਗਈ ਆ ਕਿ ਹੁਣ ਜਦੋਂ ਚੋਣਾਂ ਹੋਵेंगी ਤਾਂ ਦੇਖਣਾ ਇਹ ਹੋਏਗਾ ਕਿ ਲੋਕਾਂ ਵੱਲੋਂ ਕਿਸ ਨੂੰ ਜਿੱਤਰਾ ਸਿਰ ਆ ਪਹਿਨਾਇਆ ਚਾਹੁੰਦਾ ਹੈਗਾ ਡੋਨਲਡ ਟਰੰਪ ਨੂੰ ਕਿ ਜਾਂ ਫਿਰ ਕੰਬਲਾ ਹੈਰਿਸ ਨੂੰ ਤੁਹਾਨੂੰ ਕੀ ਲੱਗਦਾ ਇਸ ਬਾਰੇ ਆਪਣੇ ਕਮੈਂਟ ਕਰਕੇ ਜਰੂਰ رائے ਦਿਓ